ਚੇਤ ਦੇ ਨਰਾਤੇ ਅੱਜ ਤੋਂ ਸ਼ੁਰੂ ਹੋ ਗਏ ਨੇ। ਬਸੰਤ ਨਰਾਤੇ ਦੇ ਰੂਪ ਵਿੱਚ ਵੀ ਜਾਣਿਆ ਜਾਣ ਵਾਲਾ ਇਹ ਤਿਉਹਾਰ ਅੱਜ ਤੋਂ ਸ਼ੁਰੂ ਹੋ ਕੇ ਸਤਾਰਾਂ ਅਪ੍ਰੈਲ ਤੱਕ ਚੱਲੇਗਾ। ਨਰਾਤਿਆਂ ਦੇ ਸਾਰੇ ਨੌਂ ਦਿਨ ਦੇਵੀ ਸ਼ਕਤੀ ਦੇ ਨੌਂ ਸਰੂਪਾਂ ਦੀ ਪੂਜਾ ਅਰਚਨਾ ਕੀਤੀ ਜਾਂਦੀ ਹੈ। ਪਹਿਲੇ ਨਰਾਤੇ ਨੂੰ ਮਾਤਾ ਦੇ ਸ਼ੈਲਪੁੱਤਰੀ ਸਰੂਪ ਦੀ ਪੂਜਾ ਕੀਤੀ ਜਾ ਰਹੀ ਹੈ। ਭਗਤਾਂ ਤੇ ਸ਼ਰਧਾਲੂਆਂ 'ਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਮਾਤਾ ਦੇ ਭਗਤਾਂ ਵੱਲੋਂ ਕੱਲ੍ਹ ਨਰਾਤੇ ਦੇ ਸਬੰਧ ਵਿੱਚ ਸਮੱਗਰੀ ਦੀ ਖਰੀਦਦਾਰੀ ਕੀਤੀ ਗਈ। ਸ਼ਰਧਾਲੂ ਅੱਜ ਸਵੇਰ ਤੋਂ ਹੀ ਮੰਦਰਾਂ 'ਚ ਪੁੱਜ ਕੇ ਪੂਜਾ ਅਰਚਨਾ ਕਰ ਰਹੇ ਨੇ। ਇਸ ਸਬੰਧ ਵਿੱਚ ਮੰਦਰਾਂ ਨੂੰ ਖੂਬਸੂਰਤ ਢੰਗ ਨਾਲ ਸਜਾਇਆ ਗਿਆ ਹੈ। ਨਰਾਤੇ ਤੋਂ ਪਹਿਲਾਂ ਮਾਤਾ ਵੈਸ਼ਨੋ ਦੇਵੀ ਭਵਨ ਤੇ ਕਟੜਾ ਦੇ ਰਸਤੇ ਨੂੰ ਦਰਾਮਦ ਕੀਤੇ ਫੁੱਲਾਂ ਨਾਲ ਸਜਾਇਆ ਗਿਆ ਹੈ। ਇਹਨਾਂ ਫੁੱਲਾਂ ਦੀ ਖੁਸ਼ਬੂ ਭਾਰਤੀ ਫੁੱਲਾਂ ਦੀਆਂ ਪ੍ਰਜਾਤੀਆਂ ਤੋਂ ਥੋੜੀ ਵੱਖਰੀ ਹੋਵੇਗੀ ਤੇ ਇਹ ਫੁੱਲ ਗਲੈਡੀਅਸ, ਕਾਰਨੇਸ਼ਨ, ਲਿਲੀਅਮ ਅਤੇ ਐਮੀਥੂਰਨ ਆਰਚਰਡ ਲਗਭਗ ਦਸ ਦਿਨ ਤੱਕ ਤਾਜ਼ੇ ਰਹਿਣਗੇ। ਸੈਲਾਨੀਆਂ ਲਈ ਇਹਨਾਂ ਨਾਲ ਵਿਸ਼ੇਸ਼ ਮੌਕੇ ਤੇ ਖੁਸ਼ੀ ਤੇ ਦਰਸ਼ਨੀ ਪ੍ਰਸੰਨਤਾ ਦੁੱਗਣੀ ਹੋ ਜਾਵੇਗੀ। ਮਾਤਾ ਵੈਸ਼ਨੋ ਦੇਵੀ ਦੀ ਕੁਦਰਤੀ ਗੁਫਾ, ਜੋ ਛਿਆਨਵੇਂ ਫੁੱਟ ਲੰਬੀ ਹੈ, ਸੋਨੇ ਦੇ ਪਲੇਟ ਵਾਲੇ ਪ੍ਰਵੇਸ਼ ਦੁਆਰ ਦੇ ਸ਼ਾਨਦਾਰ ਦ੍ਰਿਸ਼ ਨਾਲ ਸ਼ਰਧਾਲੂਆਂ ਲਈ ਪੂਰੀ ਤਰ੍ਹਾਂ ਤਿਆਰ ਹੈ। ਅੱਜ ਨਰਾਤੇ ਦੇ ਪਹਿਲੇ ਦਿਨ ਦੇਸ਼ ਭਰ ਤੋਂ ਸ਼ਰਧਾਲੂ ਮਾਤਾ ਵੈਸ਼ਨੋ ਦੇ ਦਰਬਾਰ ਵਿੱਚ ਨਤਮਸਤਕ ਹੋ ਰਹੇ ਨੇ।